ਮਸ਼ਹੂਰ ਗਾਇਕ ਪਰਮਿੰਦਰ ਪਾਰਸ ਦੀ ਕਿਤਾਬ ਗਰਭ ਜੂਨ ਲੋਕ ਅਰਪਣ। ਅੱਜ ਦੋਰਾਹਾ ਵਿਖੇ ਮਸ਼ਹੂਰ ਗਾਇਕ ਪਰਮਿੰਦਰ ਪਾਰਸ ਦੀ ਕਿਤਾਬ ਗਰਭ ਜੂਨ ਲੋਕ ਅਰਪਣ ਕੀਤੀ ਗਈ। ਇਸ ਮੌਕੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਲਿਖਾਰੀ ਸਭਾ ਦੇ ਅਹੁਦੇਦਾਰ ਸ਼ਾਮਿਲ ਹੋਏ ਅਤੇ ਪਾਰਸ ਦੀ ਲੇਖਣ ਸ਼ੈਲੀ ਦੀ ਤਾਰੀਫ ਕੀਤੀ।
ਗਰਭ ਜੂਨ ਲੋਕ ਅਰਪਣ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਗਰਭ ਜੂਨ ਗੀਤਾਂ ਦੀ ਤੇ ਕਵਿਤਾਵਾਂ ਦੀ ਕਿਤਾਬ ਪਰਮਿੰਦਰ ਪਾਰਸ ਦੀ ਦੂਸਰਾ ਐਡੀਸ਼ਨ ਹੈ ਪੁਸਤਕ ਦਾ। ਪਹਿਲਾ ਐਡੀਸ਼ਨ ਵੀ ਅਸੀਂ ਪੜ੍ਹਿਆ ਤੇ ਇਹਨਾਂ ਦੇ ਗੀਤ ਅਸੀਂ ਸੁਣੇ ਨੇ। ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਵਿੱਚ ਇੱਕ ਫੰਕਸ਼ਨ ਵਿੱਚ ਇਹਨਾਂ ਦੇ ਮੈਂ ਕਾਫੀ ਗੀਤ ਸੁਣੇ, ਅੱਜ ਵੀ ਸੁਣੇ। ਤੇ ਇਹ ਸਾਡੇ ਇਲਾਕੇ ਦਾ ਨਹੀਂ, ਪੰਜਾਬੀ ਸਾਹਿਤ ਦਾ, ਪੰਜਾਬੀ ਸੱਭਿਆਚਾਰ ਦਾ ਹੀ ਮਾਣ ਹੈ। ਬਹੁਤ ਅੱਛੀ ਕਿਤਾਬ ਲਿਖੀ ਹੈ। ਸਾਨੂੰ ਇਹੋ ਜਿਹੇ ਨੌਜਵਾਨ ਸ਼ਾਇਰਾਂ ਨੂੰ, ਗੀਤਕਾਰਾਂ ਨੂੰ ਪ੍ਰਸ਼ੰਸਾ ਕਰਕੇ ਇਹਨੂੰ ਅੱਗੇ ਤੋਰਨਾ ਚਾਹੀਦਾ ਹੈ। ਸਾਡੀ ਸਭਾ ਦੇ ਨਾਲ ਵੀ, ਰਾਮਪੁਰ ਸਭਾ ਦੇ ਨਾਲ ਇੰਦਰਜੀਤ ਹਸਨਪੁਰੀ ਤੋਂ ਲੈ ਕੇ ਸਾਰੇ ਦੋਸਤ ਜੁੜੇ ਰਹੇ ਨੇ ਤੇ ਇਸੇ ਤਰ੍ਹਾਂ ਪਰਮਿੰਦਰ ਪਾਰਸ ਤੇ ਮੈਨੂੰ ਬਹੁਤ ਆਸਾਂ ਨੇ ਕਿ ਆਪਣੀ ਜਿਸ ਤਰ੍ਹਾਂ ਇਹ ਕਿਤਾਬ ਇਹ ਲਿਖੀ ਹੈ, ਹੋਰ ਵੀ ਕਿਤਾਬਾਂ ਆਉਣਗੀਆਂ, ਇਹਨਾਂ ਦੇ ਗੀਤ ਵੀ ਆਏ ਨੇ, ਹੋਰ ਵੀ ਆਉਂਦੇ ਰਹਿਣਗੇ। ਤੇ ਮੈਂ ਬਹੁਤ ਇਹਨਾਂ ਨੂੰ ਜੀ ਆਇਆਂ ਕਹਿੰਦਾ ਕਿਤਾਬ ਨੂੰ ਤੇ ਸਤਿਕਾਰ ਮਾਣ ਦਿੰਦਾ। ਬਹੁਤ ਬਹੁਤ ਵਧੀਆ ਵਧਾਈਆਂ ਹੋਣ।
Thank you ਜੀ, thank you, thank you.
ਅਸਲ ਵਿੱਚ ਜਿੰਨੀ ਇਹ ਕਿਤਾਬਾਂ ਮੈਂ ਜਿੰਨੀ ਕੁ ਦੇਖੀ ਹੈ, ਇਹਦੇ ਵਿੱਚ ਲੋਕਾਂ ਦੀਆਂ ਗੱਲਾਂ ਨੇ, ਲੋਕਾਂ ਦੇ ਦੁੱਖ ਵੀ ਨੇ, ਲੋਕਾਂ ਦੇ ਦਰਦ ਵੀ ਨੇ, ਲੋਕਾਂ ਦਾ ਪਿਆਰ, ਸਤਿਕਾਰ ਤੇ ਇਸ਼ਕ ਦੀਆਂ ਗੱਲਾਂ ਵੀ ਨੇ, ਭਾਸ਼ਾ ਦੀਆਂ ਗੱਲਾਂ ਵੀ ਨੇ।
ਹਾਂਜੀ, ਹਾਂ, ਲੋਕ ਨੇੜੇ ਦੀਆਂ। ਹਾਂਜੀ, ਹੂੰ, ਭਾਸ਼ਾ
ਇੱਕ ਆਖਰੀ ਜਿਹੜੀ ਕਵਿਤਾ ਹੈ ਉਹ ਮਾਂ ਬੋਲੀ ਬਾਰੇ ਹੈ, ਉਹ ਮੈਂ ਇੱਥੇ ਬਹਿ ਕੇ ਪੜ੍ਹੀ ਹੈ।
ਮਾਂ ਬੋਲੀ।
ਇਸ ਤਰ੍ਹਾਂ ਦੀਆਂ ਕਵਿਤਾਵਾਂ ਮਾਂ ਬੋਲੀ ਨੂੰ, ਪੰਜਾਬੀ ਨੂੰ ਉਤਸ਼ਾਹਿਤ ਕਰਨ ਲਈ, ਹੋਰ ਅੱਗੇ ਪ੍ਰਵਾਨਿਤ ਕਰਨ ਲਈ ਜ਼ਰੂਰੀ ਨੇ।
ਹੂੰ ਹੂੰ, ਹੂੰ,
ਮੈਂ ਇਹਨਾਂ ਨੂੰ ਵਿਸ਼ੇਸ਼ ਤੌਰ 'ਤੇ ਇਹੋ ਜਿਹੀਆਂ ਕਿਤਾਬ ਕਵਿਤਾਵਾਂ ਲਿਖਣ ਲਈ ਇੱਕ ਸਾਈਕਲ ਵਾਲੀ ਉਹ ਲੋਕਾਂ ਗਰੀਬ ਗੁਰਬਿਆਂ ਦੀ ਕਵਿਤਾ ਲਿਖੀ ਹੈ।
ਹਾਂਜੀ।
ਇਹ ਇਸੇ ਕਰਕੇ ਇਹ ਕਿਤਾਬ ਦੀ।
ਪਰਮਿੰਦਰ ਜੀ, ਗੱਲ ਕਰਦੇ ਹਾਂ, ਗਾਇਕੀ 'ਚ ਬਹੁਤ ਵਧੀਆ ਨਾਮ ਕਮਾਇਆ, ਉਸ ਤੋਂ ਬਾਅਦ ਇੱਕ ਕਿਤਾਬ ਲਿਖੀ ਹੈ, ਦੂਸਰੀ ਵਾਰ ਲਿਖੀ ਹੈ। ਕਿਤਾਬ 'ਚ ਕੀ ਐਸਾ ਖਾਸ ਹੈ ਜਿਹੜਾ ਕਿ ਸਰੋਤੇ ਪੜ੍ਹ ਸਕਣਗੇ?
ਪਹਿਲਾਂ ਇਹ ਸ- ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਆਪਣੇ ਸ਼ਹਿਰ ਦੇ ਵਿੱਚ ਤੇ ਗਰਭ ਜੂਨ ਦੀ ਘੁੰਡ ਚੁਕਾਈ ਹੋਈ ਹੈ ਤੇ ਲੋਕ ਅਰਪਣ ਹੋਈ ਅੱਜ। ਅੱਜ ਅਸੀਂ ਆਪਣੇ ਸ਼ਹਿਰ ਤੋਂ ਸਟਾਰਟ ਕੀਤਾ ਆ ਤੇ ਗਾਇਕੀ ਦੇ ਵਿੱਚ ਆਪਾਂ ਤੁਰ ਰਹੇ ਹਾਂ ਜੀ, ਚੱਲ ਰਹੇ ਹਾਂ ਜੀ। ਤੇ ਕਿਤਾਬ ਆ ਜਿਹੜੀ ਉਹ ਸਾਡੇ ਤੇ ਅੱਖਰਾਂ ਦੀ ਮਿਹਰ ਹੋਈ ਹੈ, ਮਿਹਰਾਮਤ ਹੋਈ ਹੈ ਅੱਖਰਾਂ ਦੀ, ਤੇ ਬਾਬਾ ਜੀ ਕਿਰਪਾ ਕਰਨ, ਅੱਗੇ ਤੁਰਦੇ ਹਾਂ ਜੀ ਹੁਣ।
ਜੀ, ਗੱਲ ਕਰਦੇ ਹਾਂ, ਕਿਤਾਬ ਗਰਭ ਜੂਨ ਬਣਾਈ ਹੈ, ਨਾਮ ਬੜਾ ਹੀ ਯੂਨੀਕ ਕਹਿ ਸਕਦੇ ਹਾਂ ਜਾਂ ਬਹੁਤ ਗਹਿਰਾਈ ਵਾਲਾ ਨਾਮ ਹੈ। ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਕਿਤਾਬ 'ਚ ਐਸਾ ਖਾਸ ਕੀ ਹੈ?
ਖਾਸ ਜਿਹੜੇ ਤੁਸੀਂ ਕਹਿੰਦੇ ਹੋ ਗਹਿਰਾਈ ਬਹੁਤ ਆ ਨਾ, ਗਰਭ ਜੂਨ ਦਾ ਨਾਂ ਇਹ ਮੇਰੇ ਹਿੱਸੇ ਆਇਆ ਸੀਗਾ।
ਮਹਾਰਾਜ ਦੀ ਕਿਰਪਾ ਹੋਈ ਆ ਤੇ ਸਾਡੇ ਹਿੱਸੇ ਆਇਆ। ਜਦੋਂ ਤੁਸੀਂ ਪੜ੍ਹੇਂਗੇ ਹੋ ਜਾਂ ਕੋਈ ਵੀ ਪੜ੍ਹੂਗਾ, ਉਹ ਚੀਜ਼ਾਂ ਮਹਿਸੂਸ ਕਰੂਗਾ ਜੋ ਗਰਭ ਦੇ ਦੌਰਾਨ। ਗਰਭ ਇਹ ਨਹੀਂ ਹੈਗਾ, ਇੱਕ ਧਰਤੀ ਆ ਜਿਹੜੀ, ਉਹ ਵੀ ਗਰਭ ਆ। ਕਿੰਨਾ ਕੁਛ ਉੱਥੋਂ ਉੱਗਦਾ ਆਪਾਂ, ਕਿੰਨਾ ਕੁਛ ਨਿਕਲਦਾ ਉੱਥੋਂ, ਹਨਾ। ਇਹ ਜਿਹੜਾ ਗਰਭ ਜੂਨ ਆ, ਕੁਛ ਨਾ ਕੁਛ ਜਿਹੜਾ ਫੁੱਟਦਾ, ਕੁਛ ਜੰਮਦਾ ਚੀਜ਼ ਹੈ ਨਾ, ਉਹ ਚੀਜ਼ ਨੇ ਜਨਮ ਲਿਆ। ਮੇਰੇ ਕੋਲ ਅੱਖਰਾਂ ਨੇ ਜਨਮ ਲਿਆ। ਮੈਂ ਉਹ ਸਾਰੀਆਂ ਚੀਜ਼ਾਂ ਤੇ ਉਹ ਸਾਰਾ ਸਫ਼ਰ ਤੈਅ ਕੀਤਾ, ਉਹ ਇਹ ਗਰਭ ਜੂਨ ਦੇ ਵਿੱਚ ਆ।
ਪਰਮਿੰਦਰ ਜੀ, ਗੱਲ ਕਰਦੇ ਹਾਂ ਗਾਇਕੀ ਦੇ ਵਿੱਚ ਬੜੀ ਸਾਫ਼ ਸੁਥਰੀ ਪੰਜਾਬ ਨਾਲ, ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ ਗਾਇਕੀ ਪੇਸ਼ ਕੀਤੀ ਹੈ ਤੇ ਜਿਹੜੇ ਅੱਜ ਕੱਲ੍ਹ ਸਮਾਂ ਚੱਲ ਰਿਹਾ ਗਾਇਕੀ ਦੇ ਵਿੱਚ, ਤੁਹਾਨੂੰ ਖੁਦ ਦੇ ਹਾਲਾਤ ਪਤਾ ਨਹੀਂ, ਕੀ ਕਹਿਣਾ ਚਾਹੋਗੇ?
ਨਹੀਂ, ਪਹਿਲਾਂ ਵਾਲਾ ਟਾਈਮ ਵੀ ਵਧੀਆ ਸੀ, ਹੁਣ ਵਾਲਾ ਵੀ ਟਾਈਮ ਵਧੀਆ, ਕਿਉਂਕਿ ਥੋੜ੍ਹੇ ਟਾਈਮ ਬਾਅਦ ਟਾਈਮ ਚੇਂਜ ਹੁੰਦਾ ਪਿਆ, ਉਦੋਂ ਅੱਖਰ ਵੀ ਬਦਲਦੇ ਆ, ਪੌਣ ਪਾਣੀ, ਇਹ ਕੁਦਰਤ ਦਾ ਨਿਯਮ ਆ ਨਾ, ਉਹ ਉੱਦਾਂ ਚੱਲਦਾ ਹਨਾ। ਪਹਿਲਾਂ ਦੇਖੋ ਟਾਈਮ ਸੀਗਾ, ਸਦੀਕ ਸਾਹਿਬ ਉਹਨਾਂ ਦਾ ਟਾਈਮ ਸੀਗਾ, ਉਸ ਤੋਂ ਬਾਅਦ ਗੁਰਦਾਸ ਮਾਨ ਸਾਹਿਬ ਆਏ ਨੇ ਹਨਾ, ਉਸ ਤੋਂ ਬਾਅਦ ਨਵੇਂ ਮੁੰਡੇ ਆਏ ਨੇ, ਉਹ ਚੱਲੀ ਜਾਣਾ ਜੀ ਇੱਦਾਂ। ਅੱਗੇ ਜਾ ਕੇ ਫੇਰ ਮੋੜਾ ਪਊਗਾ ਜੀ ਕੋਈ ਨਾ ਕੋਈ। ਤਕਰੀਬਨ ਸਾਰੇ ਵਧੀਆ ਕਰ ਰਹੇ ਨੇ, ਆਪਣੀ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਜਿੱਦਾਂ ਕਿ ਜੋ ਵੀ ਹੈਗਾ, ਜਿਹਦੇ ਕੋਲ ਵੀ ਹੈਗਾ ਨਾ, ਉਹ ਆਪਣੇ ਆਪਣੇ ਪਰਫਾਰਮੈਂਸ ਦੇ ਰਿਹਾ ਜੀ।
ਜੀ, ਬਹੁਤ ਹੀ ਸਤਿਕਾਰਯੋਗ ਪਰਮਿੰਦਰ ਪਾਰਸ ਜੀ, ਜੋ ਕਿ ਮੇਰੇ ਚਣਕੋਈਆਂ ਖੁਰਦ ਪਿੰਡ ਤੋਂ ਨੇ। ਇਹਨਾਂ ਦੀ ਗਾਇਕੀ ਆ, ਉਹ ਵੀ ਜਿਹੜੀ ਆ ਆਏ ਗਾਣੇ ਨੇ ਬੜੇ ਸਾਫ਼ ਨੇ ਜੀ, ਘਰੇ ਬਹਿ ਕੇ ਸੁਣ ਸਕਦੇ ਆ। ਤੇ ਜਿਹੜੀ ਕਿਤਾਬ ਜੀ ਰਿਲੀਜ਼ ਕਰ ਰਹੇ ਗਰਭ ਜੂਨ ਦਾ ਦੂਜਾ ਪਾਰਟ ਆ ਜੀ, ਇਹ ਬਹੁਤ ਵਧੀਆ ਇਹ ਕਦਮ ਆ। ਜਿਹੜੀ ਅੱਜ ਸਾ ਅੱਜ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਪੁੱਠੇ ਪਾਸੇ ਚੱਲ ਪਈ ਆ, ਨਸ਼ਿਆਂ ਵੱਲ ਨੂੰ ਜਾਂ ਹੋਰ ਲੜਾਈਆਂ ਵੱਲ ਨੂੰ, ਗੈਂਗਸਟਰ ਹੋ ਗਿਆ। ਤੇ ਇਹ ਜਿਹੜੇ ਕਿਤਾਬਾਂ ਪੜ੍ਹਨਗੇ ਤਾਂ ਉਹਨਾਂ ਨੂੰ ਜਿਹੜਾ ਇਹਦੇ ਵਿੱਚੋਂ ਕੁਝ ਸਿੱਖਣ ਨੂੰ ਮਿਲੂਗਾ ਵੀ ਸਾਡਾ ਸੱਭਿਆਚਾਰ ਕੀ ਤੀ। ਤੇ ਇਸ ਕਰਕੇ ਜਿਹੜੇ ਕਿਤਾਬਾਂ ਕਿਤਾਬਾਂ ਪੜ੍ਹਨੀਆਂ ਜ਼ਰੂਰੀ ਨੇ ਨੌਜਵਾਨ ਪੀੜ੍ਹੀ ਨੂੰ। ਇਹ ਕਹਿੰਦਾ ਮੈਂ ਪਰਮਿੰਦਰ ਪਾਰਸ ਨੂੰ ਵਧਾਈਆਂ ਬਹੁਤ ਬਹੁਤ ਦਿੰਦਾ ਤੇ ਇਹੀ ਕਹਿਣਾ ਚਾਹੁੰਦਾ ਕਿਤਾਬ ਨੂੰ ਵੱਧ ਤੋਂ ਵੱਧ ਪੜ੍ਹੋ ਤੇ ਆਪਣੀ ਜਿਹੜੇ ਨੌਲੇਜ ਦੇ ਵਿੱਚ ਵਾਧਾ ਕਰੋ।
ਜੀ, ਬਹੁਤ ਵਧੀਆ ਲੇਖਣ ਸ਼ੈਲੀ ਹੈ ਤੁਹਾਡੀ ਤੇ ਅੱਜ ਤੁਹਾਡੇ ਦੋਸਤ ਪਰਮਿੰਦਰ ਪਾਰਸ ਵੱਲੋਂ ਲੋਕ ਅਰਪਣ ਕੀਤੀ ਗਈ ਹੈ ਗਰਭ ਜੂਨ ਕਿਤਾਬ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਅਸੀਂ ਮੁਬਾਰਕਬਾਦ ਦਿੰਦੇ ਹਾਂ ਸਾਡੇ ਵੀਰ ਪਰਮਿੰਦਰ ਪਾਰਸ ਜੀ ਨੂੰ, ਜਿਹੜੇ ਇੱਕ ਚੰਗੇ ਗਾਇਕ ਹੋਣ ਦੇ ਨਾਲ ਨਾਲ ਇੱਕ ਸੂਝਵਾਨ ਲੇਖਕ ਵੀ ਨੇ। ਜਦੋਂ ਕਾਗਜ਼ ਤੇ ਇੱਕ ਕਲਮ ਦਾ ਸੁਮੇਲ ਹੁੰਦਾ ਤਾਂ ਜਿਸ ਤਰ੍ਹਾਂ ਇੱਕ ਗ੍ਰਹਿਸਥ ਜੀਵਨ ਦੇ ਵਿੱਚੋਂ ਜਨਮ ਹੁੰਦਾ, ਉਸੇ ਤਰ੍ਹਾਂ ਇੱਕ ਜਿਹੜਾ ਲੇਖਕ ਆ, ਉਹ ਜਦੋਂ ਅੱਖਰਾਂ ਦੀ ਉਹਨਾਂ ਦੇ ਵਿੱਚੋਂ ਉਪਜ ਹੁੰਦੀ ਆ ਤਾਂ ਉਹਦੇ ਵਿੱਚੋਂ ਇੱਕ ਕਿਤਾਬ ਰੂਪੀ ਜਿਹੜਾ ਇੱਕ ਬੱਚਾ ਦੇ ਰੂਪ ਵਿੱਚ ਜਨਮ ਲਿਆ ਜਾਂਦਾ। ਇਸੇ ਇਹੀ ਅਵਸਥਾ ਇੱਕ ਲੇਖਕ ਦੀ ਹੁੰਦੀ ਆ। ਜਦੋਂ ਉਹਦੇ ਅੰਦਰਲੇ ਬਲਬਲੇ ਨਿੱਤ ਨਵੇਂ ਬਲਬਲੇ ਪੈਦਾ ਹੋ ਜਾਂਦੇ ਨੇ, ਭਰ ਰਹੇ ਭਰ ਰਹੇ ਜਾਂਦੇ ਨੇ, ਨਿੱਤ ਦਿਨ ਬ ਦਿਨ ਵੱਧਦਾ ਜਾਂਦਾ ਉਹਦਾ, ਫਿਰ ਉਹਦਾ ਜਿਹੜਾ ਇੱਕ ਕਿਤਾਬ ਦੇ ਰੂਪ ਦੇ ਵਿੱਚ ਆਉਣਾ ਇੱਕ ਸੁਭਾਵਿਕ ਹੁੰਦਾ। ਇਹੀ ਸਾਡੇ ਪਰਮਿੰਦਰ ਜਿਹੜੇ ਵੀਰ ਨੇ ਹੈਗੇ ਨੇ, ਇਹਨਾਂ ਦਾ ਇੱਕ ਚੰਗਾ ਉਪਰਾਲਾ। ਜਿਸ ਤਰ੍ਹਾਂ ਬਾਬਾ ਨਜਮੀ ਨੇ ਕਿਹਾ ਹੈਗਾ, ਕਹਿੰਦੇ ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਉਸ ਤੋਂ ਅਗਲਾ ਜਿਹੜਾ ਸ਼ੇਅਰ ਆ, ਉਹਨਾਂ ਨੇ ਬੜੇ ਬਾਕਮਾਲ ਲਿਖਿਆ। ਉਹ ਕਹਿੰਦੇ ਮੰਜ਼ਿਲ ਦੇ ਬੂਹੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਮੰਜ਼ਿਲ ਦੇ ਬੂਹੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਘਰੋਂ ਲਿਖਾ ਕੇ ਤੁਰਦੇ ਜਿਹੜੇ ਰਸਤਾ ਆਪਣੇ ਸਫ਼ਰਾਂ ਦਾ, ਘਰੋਂ ਲਿਖਾ ਕੇ ਤੁਰਦੇ ਜਿਹੜੇ ਰਸਤਾ ਆਪਣੇ ਸਫ਼ਰਾਂ ਦਾ।